ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੈਸੇ ਤਾਂ ਤੁਸੀਂ ਸਾਰੇ ਮੈਨੂੰ ਜਾਣਦੇ ਹੋ ਕਿ ਸਾਡਾ Nawanshahr Doaba YouTube channel ਵੀ ਚੱਲਦਾ ਹੈਗਾ ਆ ਤੇ ਆਯੁਰਵੈਦਿਕ ਦਵਾਈਆਂ ਦਾ ਵੀ ਮੈਂ ਕੰਮ ਕਰਦਾ ਹੈਗਾ ਆ। ਅੱਜ ਮੈਂ ਇੱਕ ਅਲੱਗ ਵਿਸ਼ੇ ਦੇ ਉੱਪਰ ਗੱਲ ਕਰਨ ਜਾ ਰਿਹਾ। ਇਸ ਦੇ ਉੱਪਰ ਤੁਸੀਂ ਆਪਣੇ ਜਿਹੜੇ ਕਮੈਂਟ ਜ਼ਰੂਰ ਕਰਨੇ ਹੈਗੇ ਆ, ਆਪਣੇ ਇਸ ਨੂੰ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ ਆ। ਅੱਜ ਮੈਂ ਗੱਲ ਕਰ ਰਿਹਾ ਹਾਂ ਸਮਾਜ ਸੇਵਾ ਦੇ ਉੱਪਰ। ਮੈਂ ਤਕਰੀਬਨ ਹੋਸ਼ ਸੰਭਾਲਦਿਆਂ ਹੀ ਸੋਸ਼ਲ ਵਰਕ ਕਰ ਰਿਹਾ ਹਾਂ। ਇਲਾਕੇ ਨੂੰ ਪਤਾ ਆ, ਜਿਨ੍ਹਾਂ ਦੇ ਨਾਲ ਕੀਤਾ ਉਹਨਾਂ ਨੂੰ ਵੀ ਪਤਾ ਹੈਗਾ ਆ। ਪਰ ਸਮਾਜ ਸੇਵਾ ਮੈਂ ਆਪਣੀ ਜ਼ਿੰਦਗੀ ਦਾ ਜੋ ਨਿਚੋੜ ਕੱਢਿਆ ਹੈਗਾ, ਉਹ ਮੈਂ ਤੁਹਾਡੀ ਨਜ਼ਰ ਕਰ ਰਿਹਾ ਹੈਗਾ ਆ। ਇਹ ਹੁਣ ਤੁਸੀਂ ਦੇਖਣਾ ਆ, ਠੀਕ ਹੈ ਜੀ, ਤੁਹਾਡੀ ਇੱਛਾ 'ਤੇ ਨਿਰਭਰ ਕਰਦਾ ਆ। ਸਮਾਜ ਸੇਵਾ ਜਿਹੜੀ ਹੈਗੀ ਆ, ਕੋਈ ਮਾੜਾ ਕੰਮ ਨਹੀਂ ਹੈਗਾ, ਪਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ ਕਿ ਅੱਜ ਤੱਕ ਸੋਸ਼ਲ ਵਰਕਰ ਦੇ ਤੌਰ 'ਤੇ ਹੀ ਕੰਮ ਕੀਤਾ ਤੇ ਹੁਣ ਤੱਕ ਕਰ ਵੀ ਰਿਹਾ ਆ ਤੇ ਸ਼ਾਇਦ ਅੱਗੇ ਤੋਂ ਵੀ ਕਰਾਂਗਾ ਜਾਂ ਨਹੀਂ ਕਰਾਂਗਾ, ਇੱਕ ਅਲੱਗ ਮੈਟਰ ਹੈਗਾ ਆ। ਲੇਕਿਨ ਸਮਾਜ ਸੇਵਾ ਤੁਸੀਂ ਤਾਂ ਹੀ ਕਰੋ, ਸਭ ਤੋਂ ਪਹਿਲਾਂ ਆਪਣਾ ਘਰ, ਪਰਿਵਾਰ, ਬਾਲ ਬੱਚੇ, ਆਪਣੀ ਜ਼ਿੰਦਗੀ ਦੇ ਬਾਰੇ ਵਿੱਚ ਜ਼ਰੂਰ ਸੋਚੋ। ਪਹਿਲਾਂ ਅਗਰ ਅਸੀਂ ਆਪਣੇ ਘਰ ਦੀ ਸੇਵਾ ਕਰ ਲੈਂਦੇ ਹਾਂ, ਆਪਣੇ ਘਰ ਨੂੰ ਖੁਸ਼ਹਾਲ ਰੱਖ ਲੈਂਦੇ ਹਾਂ, ਆਪਣੇ ਕਾਰੋਬਾਰ ਨੂੰ ਵਧੀਆ ਕਰ ਲੈਂਦੇ ਹੈਗੇ ਆ, ਤੇ ਫਿਰ ਹੀ ਜਿਹੜੀ ਇਹ ਸਮਾਜ ਸੇਵਾ ਹੈਗੀ ਆ, ਪਰਿਵਾਰਕ ਤੌਰ 'ਤੇ ਅਗਰ ਦੇਖਿਆ ਜਾਵੇ, ਪਰਿਵਾਰਕ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ, ਫਿਰ ਹੀ ਸਮਾਜ ਸੇਵਾ ਜਿਹੜੀ ਆ ਇਹ ਚੰਗੀ ਲੱਗਦੀ ਹੈਗੀ ਆ। ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਉਤਰਾਅ ਚੜ੍ਹਾਅ ਦੇਖਿਆ ਗਿਆ। ਹਾਂ, ਇੱਕ ਚੱਕਰ ਜ਼ਰੂਰ ਆ ਕਿ ਨਾਮ ਬਹੁਤ ਕਮਾਇਆ ਹੋਇਆ ਦੇਸ਼ ਵਿਦੇਸ਼ ਦੇ ਵਿੱਚ, ਆਲ ਹਰ ਦੁਨੀਆ ਜਾਣਦੀ ਹੈਗੀ ਆ। ਟੈਲੀਵਿਜ਼ਨ ਦੀ ਦੁਨੀਆ ਦੇ ਵਿੱਚ ਵੀ DD Punjabi 'ਤੇ ਮੈਂ ਆਉਂਦਾ ਰਿਹਾ, ਰੇਡੀਓ ਦੇ ਵਿੱਚ ਵੀ ਮੈਂ 10-15 ਸਾਲ ਆਉਂਦਾ ਰਿਹਾ ਹੈਗਾ ਆ। ਪੰਜਾਬ ਮੇਲ ਦੇ ਵਿੱਚ ਮੇਰੀਆਂ ਰਚਨਾਵਾਂ ਕਾਫੀ ਆਉਂਦੀਆਂ ਰਹੀਆਂ ਆ। ਕਈ ਜੇ ਇੱਦਾਂ ਦੱਸਣ ਲੱਗਾ ਤਾਂ ਬਹੁਤ ਸਾਰੇ ਕਈ ਅਹੁਦਿਆਂ ਦੇ ਉੱਪਰ ਰਿਹਾ, ਮੈਂਬਰ ਪੰਚਾਇਤ ਵੀ ਰਿਹਾ ਹੈਗਾ ਆ, ਸਰਕਾਰੀ ਹੋਸਪਿਟਲ ਦਾ ਮੈਂ ਚੇਅਰਮੈਨ ਵੀ ਰਿਹਾ ਹੈਗਾ ਔਰ ਰੰਗਮੰਚ ਕਲਾ ਕੇਂਦਰ ਦਾ ਪ੍ਰਧਾਨ ਵੀ ਰਿਹਾ ਹਾਂ, ਚੀਫ ਐਡੀਟਰ ਇਸ ਵੇਲੇ ਮੈਂ Nawanshahr Doaba YouTube channel ਦਾ ਆ, ਵੱਖੋ ਵੱਖ ਚੈਨਲਾਂ ਦੇ ਉੱਪਰ ਕੰਮ ਵੀ ਕੀਤਾ ਹੈਗਾ, ਅਖਬਾਰ ਦੇ ਵਿੱਚ ਵੀ ਕੰਮ ਕਰਦਾ ਰਿਹਾ ਹੈਗਾ ਔਰ ਸੋਸ਼ਲ ਵਰਕਰ ਦੇ ਤੌਰ 'ਤੇ ਵੀ ਕਾਫੀ ਵਿਚਰਿਆ ਹੈਗਾ ਆ। ਲੇਕਿਨ ਮੇਰੀ ਜ਼ਿੰਦਗੀ ਦਾ ਨਿਚੋੜ ਇੱਕ ਹੀ ਨਿਕਲਿਆ, ਨਾਮ ਬੇਸ਼ੱਕ ਬਹੁਤ ਜ਼ਿਆਦਾ ਹੋ ਜਾਂਦਾ ਹੈਗਾ ਆ, ਤੁਹਾਨੂੰ ਅਵਾਰਡ ਮਿਲਦੇ ਹੈਗੇ ਆ, ਨਾਮ ਮਿਲਦੇ ਹੈਗੇ ਆ, ਤਾੜੀਆਂ ਮਿਲਦੀਆਂ ਹੈਗੀਆਂ ਆ, ਸਨਮਾਨ ਮਿਲਦਾ ਹੈਗਾ, ਪਰ ਮੈਂ ਜਦੋਂ ਆਪਣੇ ਮੁਸ਼ਕਲ ਦਿਨਾਂ ਦੇ ਵਿੱਚ ਦੇਖਿਆ, ਇਹ ਨਾ ਤਾਂ ਤਾੜੀਆਂ ਕੰਮ ਆਉਂਦੀਆਂ ਆ, ਨਾ ਇਹ ਸਨਮਾਨ ਕੰਮ ਆਉਂਦੇ ਆ ਅਤੇ ਨਾ ਮਿਲੀਆਂ ਹੋਈਆਂ ਸ਼ੀਲਡਾਂ ਕੰਮ ਆਉਂਦੀਆਂ ਹੈਗੀਆਂ। ਕਿਉਂਕਿ ਜਦੋਂ ਮੁਸ਼ਕਲ ਦੀ ਦਿਨ ਆ ਜਾਂਦੇ ਹੈਗੇ ਤਾਂ ਫਿਰ ਸਾਨੂੰ ਲੋਕਾਂ ਦੇ ਕੋਲ ਜਦੋਂ ਆਰਥਿਕ ਤੌਰ ਦੇ ਉੱਪਰ ਸਮੱਸਿਆਵਾਂ ਪੈਦਾ ਹੋ ਜਾਂਦੀਆਂ, ਤਾਂ ਉਸ ਵਕਤ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆ। ਉਸ ਵਕਤ ਜਿਹੜਾ ਆ ਕਿ ਕਦੀ ਕਿਸੇ ਦੇ ਦੁਆਰੇ ਜਾਣਾ ਪੈਂਦਾ, ਕਦੀ ਕਿਤੋਂ ਵਿਆਜੂ ਰਕਮਾਂ ਚੱਕਣੀਆਂ ਪੈਂਦੀਆਂ, ਕਦੀ ਬੈਂਕ ਖਾਲੀ ਕਰਨੇ ਪੈਂਦੇ ਹੈਗੇ ਆ। ਤੁਹਾਡਾ ਜਿਹੜਾ ਹੈਗਾ ਸਟੇਟਸ ਜਿਹੜਾ ਹੈਗਾ, ਉਹ ਇੱਕ ਕਿਸਮ ਦਾ ਜਿਹੜਾ ਆ ਕਿ ਉਹ ਫਿਰ ਜਦੋਂ ਵਾਪਸੀ ਨਹੀਂ ਹੁੰਦੇ, ਸਮਾਜ ਸੇਵਾ ਦੇ ਵਿੱਚ ਪਏ ਰਹਿੰਦੇ ਹੈਗੇ ਆ, ਅਤੇ ਉਹ ਤੁਹਾਡਾ ਜਿਹੜਾ ਹੈਗਾ ਕਿ ਤੁਸੀਂ ਮਾਨਸਿਕ ਤੌਰ ਦੇ ਉੱਪਰ ਵੀ ਕਾਫੀ ਜਿਹੜਾ ਆ ਕਿ ਉਹ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਜਦੋਂ ਲੋੜ ਪੈਂਦੀ ਆ ਪੈਸੇ ਧੇਲੇ ਦੀ ਜਾਂ ਕਿਸੇ ਚੀਜ਼ ਦੀ, ਉਦੋਂ ਕੋਈ ਸਾਡੇ ਸਮਾਜ ਸੇਵਾ ਕੰਮ ਨਹੀਂ ਆਉਂਦੀ ਹੈਗੀ। ਇਸ ਕਰਕੇ ਮੈਂ ਜਿਹੜਾ ਵੀ ਸਮਾਜ ਸੇਵਾ ਕਰਨਾ ਚਾਹੁੰਦਾ ਆ, ਮੈਂ ਤਾਂ ਉਹਨਾਂ ਨੂੰ ਆਪਣੇ ਤਜਰਬੇ ਤੋਂ ਇਹ ਬੇਨਤੀ ਕਰਾਂਗਾ, ਇਹ ਰਿਕੁਐਸਟ ਕਰਾਂਗਾ ਕਿ ਪਹਿਲਾਂ ਤੁਸੀਂ ਇਹ ਦੇਖੋ ਕਿ ਤੁਹਾਡੀ ਜ਼ਿੰਦਗੀ ਜਿਹੜੀ ਉਹ ਖੁਸ਼ਹਾਲ ਚੱਲ ਰਹੀ ਆ ਕਿ ਨਹੀਂ ਚੱਲ ਰਹੀ ਹੈਗੀ। ਅਗਰ ਤੁਹਾਡੇ ਕੋਲ ਚਾਰ ਪੈਸੇ ਜੁੜੇ ਹੋਏ ਨੇ ਜਾਂ ਤੁਹਾਨੂੰ ਮੁਸ਼ਕਲ ਦਿਨਾਂ ਦੇ ਵਿੱਚ ਕੰਮ ਆਉਣ ਜੋਗਾ ਤੁਹਾਡੇ ਕੋਲ ਇੰਨੀ ਕੁ ਪੂੰਜੀ ਹੈਗੀ ਆ, ਫਿਰ ਹੀ ਇਹ ਸਮਾਜ ਸੇਵਾ ਵਗੈਰਾ ਕਰਨ ਦਾ ਜਿਹੜਾ ਮੈਂ ਤਾਂ ਸੋਚਦਾ ਕਿ ਫਾਇਦਾ ਹੈਗਾ। ਹਾਂ, ਇਹ ਨਹੀਂ ਹੈ ਕਿ ਨਾ ਕਰੋ, ਕਰੋ। ਹਾਂ, ਅਗਰ ਤੁਸੀਂ ਘਰ ਪੱਖੋਂ ਠੀਕ ਹੈਗੇ ਆ, ਤੁਹਾਡੇ ਕਾਰੋਬਾਰ ਠੀਕ ਹੈਗੇ ਆ, ਸਮਾਜ ਸੇਵਾ ਕਰਨ ਦੇ ਵਿੱਚ ਤਦੇ ਆਨੰਦ ਆਉਂਦਾ ਹੈਗਾ ਆ। ਅਗਰ ਜਦੋਂ ਤੁਸੀਂ ਸਮਾਜ ਸੇਵਾ ਕਰੀ ਜਾਂਦੇ ਹਾਂ ਅਸੀਂ, ਅਤੇ ਜਦੋਂ ਸਾਡੀ ਆਪਣੀਆਂ ਸਮੱਸਿਆਵਾਂ ਆਉਂਦੀਆਂ ਆ, ਉਦੋਂ ਕੋਈ ਨਹੀਂ ਖੜ੍ਹਦਾ ਹੈਗਾ। ਲੋਕ ਸੋਚਦੇ ਕਿ ਪਤਾ ਨਹੀਂ ਇਹ ਕਿੱਡਾ ਕੁ ਵੱਡਾ ਬੰਦਾ ਹੋਏਗਾ, ਕਿੱਡਾ ਕੁ ਸ਼ਾਹੂਕਾਰ ਹੋਏਗਾ, ਇਹਦੀ ਹਰ ਜਗ੍ਹਾ ਇਹਨਾਂ ਦੀ ਪੁੱਛ ਗਿੱਛ ਹੈਗੀ ਆ। ਪਰ ਉਹ ਉਹੀ ਸ਼ਖਸ ਜਾਣਦਾ ਹੁੰਦਾ ਆ ਕਿ ਜਿਹੜਾ ਕਿ ਉਹ ਕੜੱਕੀ ਦੇ ਵਿੱਚ ਫਸਿਆ ਹੁੰਦਾ ਹੈ। ਮੈਨੂੰ ਵਾਰ-ਵਾਰ ਮੁਸ਼ਕਲਾਂ ਵੀ ਆਉਂਦੀਆਂ ਰਹੀਆਂ ਹੈਗੀਆਂ, ਪਰ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਮੁਸ਼ਕਲਾਂ ਪਾਰ ਕਰਦੇ ਰਹਿਣ ਕੀਤੀਆਂ ਹੈਗੀਆਂ। ਮੁਫਤ ਕੈਂਪ ਵੀ ਲਾਇਆ, ਹੁਣ ਵੀ ਦਵਾਈਆਂ ਕੋਈ ਲੈਣ ਆ ਜਾਂਦਾ, ਕੋਈ ਗਰੀਬ ਹੁੰਦਾ ਆ, ਕੋਈ ਬਿਲਕੁਲ ਪੈਸਾ ਨਹੀਂ ਦੇ ਸਕਦਾ, ਉਹਨਾਂ ਨੂੰ ਇੱਦਾਂ ਦੇ ਵੀ ਦੇ ਦੀਆਂ ਹੈਗੀਆਂ। ਪਰ ਜਦੋਂ ਸਾਨੂੰ ਆਪ ਨੂੰ ਸਮੱਸਿਆ ਆਉਂਦੀ ਹੈਗੀ ਆ, ਉਸ ਵਕਤ ਇੱਧਰ ਉੱਧਰ ਘੁੰਮਣਾ ਪੈਂਦਾ ਆ, ਕਦੀ ਕਿਸੇ ਦੀ ਮਿੰਨਤ ਕਰਨੀ ਪੈਂਦੀ, ਕਦੀ ਕਿਸੇ ਦੀ ਮਿੰਨਤ ਕਰਨੀ ਪੈਂਦੀ ਆ। ਆਪਣਾ ਆਪ ਗਵਾ ਕੇ ਵੀ ਸਮਾਜ ਸੇਵਾ ਜਿਹੜੀ ਕਰਨੀ ਆ ਕਿ ਉਹ ਠੀਕ ਨਹੀਂ ਹੈਗੀ। ਮੇਰੇ ਇਹ ਵਿਊ ਆ ਆਪਣੀ ਜ਼ਿੰਦਗੀ ਦੇ ਤਜਰਬੇ ਦੀ ਜਿਹੜੀ ਗੱਲ ਹੈਗੀ ਆ, ਇਹ ਸਮਾਜ ਸੇਵਾ ਵੀ ਤਾਂ ਹੀ ਚੰਗੀ ਲੱਗਦੀ ਆ ਜੇ ਤੁਸੀਂ ਘਰ ਪੱਖੋਂ ਠੀਕ ਠਾਕ ਹੋ, ਘਰੋਂ ਘਰ ਦੇ ਗੁਜ਼ਾਰੇ ਸਹੀ ਚੱਲ ਰਹੇ ਹੈਗੇ ਆ, ਆਰ ਪਰਿਵਾਰ ਸੈਟਿੰਗ ਹੈਗਾ ਆ, ਤੁਸੀਂ ਆਪਣੇ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਸਹੀ ਜੀ ਰਹੇ ਹੋ, ਔਰ ਤੁਸੀਂ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ, ਤੁਸੀਂ ਆਪਣੇ ਕਾਰੋਬਾਰਾਂ ਦੇ ਵਿੱਚ ਜਿਹੜਾ ਹੈਗਾ ਕਿ ਉਹ ਥੋੜ੍ਹੀ ਜਿਹੀ ਸੈੱਟ ਹੋ ਚੁੱਕੇ ਹੁੰਦੇ ਹੈਗੇ ਆ। ਔਰ ਦੂਸਰੇ ਪਾਸੇ ਤੁਸੀਂ ਜਿਹੜੇ ਆਪਣੇ ਕਾਰ ਵਿਹਾਰ ਹੈਗੇ ਆ, ਉਹ ਤੁਸੀਂ ਆਪਣੇ ਜਿਹੜੇ ਜ਼ਿੰਦਗੀ ਦੇ ਹੈਗੇ ਆ, ਉਹ ਤੁਸੀਂ ਬਿਨਾਂ ਮੁਸ਼ਕਲਾਂ ਤੋਂ ਜਿਹੜੇ ਆ ਕਰ ਸਕਦੇ ਹੋ। ਅਤੇ ਇਹ ਜਿਹੜੀ ਸੋਸ਼ਲ ਵਰਕ ਹੈਗਾ, ਇਹ ਜਿਹੜਾ ਸਮਾਜ ਸੇਵਾ ਹੈਗੀ ਆ, ਇਹ ਤਾਂ ਹੀ ਚੰਗੀ ਲੱਗਦੀ ਆ। ਹਾਂ, ਮੈਨੂੰ ਇੱਕ ਗੱਲ ਯਾਦ ਆਉਂਦੀ ਹੈਗੀ ਆ, ਔਰ ਮੈਂ ਉਹਨਾਂ ਦੀ ਕਦਰ ਵੀ ਬਹੁਤ ਕਰਦਾ ਹਾਂ, ਬਰਜਿੰਦਰ ਸਿੰਘ, ਸਰਦਾਰ ਬਰਜਿੰਦਰ ਸਿੰਘ ਹੁਸੈਨਪੁਰੀ ਜੀ ਦੀ ਮੈਂ ਬੇਹੱਦ ਹੀ ਕਦਰ ਕਰਦਾ ਹਾਂ। ਮੇਰੇ ਚੰਗੇ ਦੋਸਤ ਨੇ, ਮੇਰੇ ਮਿੱਤਰ ਨੇ, ਮੇਰੇ ਘਰ ਬਾਰ ਘਰ 'ਚ ਵੀ ਆਉਂਦੇ ਜਾਂਦੇ ਰਹਿੰਦੇ ਨੇ ਅਤੇ ਮੇਰਾ ਮੁਸ਼ਕਲ ਦਿਨਾਂ ਦੇ ਵਿੱਚ ਵੀ ਉਹ ਕਾਫੀ ਸਾਥ ਦਿੰਦੇ ਨੇ। ਪਰ ਜਦੋਂ ਇਸ ਤਰ੍ਹਾਂ ਗੱਲਬਾਤ ਹੋਈ, ਇੱਕ ਵਾਰੀ ਅਸੀਂ ਇੱਦਾਂ ਬੈਠੇ ਤਾਂ ਉਹ ਹੁਸੈਨਪੁਰੀ ਸਾਹਿਬ ਕਹਿੰਦੇ, ਕੈਂਸ ਸਾਹਿਬ, ਇੱਕ ਗੱਲ ਆ, ਚਲੋ ਸਾਡੇ 'ਤੇ ਮਾਲਕ ਦੀ ਕਿਰਪਾ ਆ, ਤੁਹਾਡੇ 'ਤੇ ਵੀ ਕਿਰਪਾ ਹੋਵੇ, ਪਹਿਲਾਂ ਆਪਣਾ ਘਰ ਪਰਿਵਾਰ ਜ਼ਰੂਰ ਦੇਖੋ। ਜਦ ਤੱਕ ਘਰ ਪਰਿਵਾਰ ਖੁਸ਼ਹਾਲ ਨਹੀਂ ਹੈਗਾ ਤਾਂ ਅਸੀਂ ਦੂਜਿਆਂ ਨੂੰ ਖੁਸ਼ਹਾਲ ਕਰਨ ਤੁਰ ਪੈਂਦੇ ਹੈਗੇ ਹਾਂ। ਮੈਨੂੰ ਉਹਨਾਂ ਦੀ ਗੱਲ ਬੇਹੱਦ ਹੀ ਉਦੋਂ ਚੰਗੀ ਲੱਗੀ, ਬਹੁਤ ਹੀ ਵਧੀਆ ਲੱਗੀ। ਅਤੇ ਕਿ ਵਾਕਿਆ ਹੀ ਪਹਿਲਾਂ ਆਪਣਾ ਘਰ ਪਰਿਵਾਰ, ਬਾਲ ਬੱਚੇ, ਆਪਣੇ ਜਿੰਨਾ ਵੀ ਪਰਿਵਾਰ ਹੈਗਾ ਆ, ਪਹਿਲਾਂ ਅਸੀਂ ਉਹਨਾਂ ਨੂੰ ਖੁਸ਼ਹਾਲ ਬਣਾਈਏ, ਅਸੀਂ ਆਪਣੇ ਪਰਿਵਾਰ ਦੇ ਸੰਬੰਧੀ ਜਿੰਨੇ ਫਰਜ਼ ਆ ਉਹ ਨਿਭਾ ਸਕੀਏ। ਬਾਕੀ ਜਿਹੜਾ ਨਾਮ ਹੈਗਾ ਆ, ਇਹ ਨਾਮ ਵਗੈਰਾ ਠੀਕ ਹੈ ਕਿ ਇੱਕ ਪਬਲਿਕ ਲੈਵਲ ਦੇ ਤੌਰ 'ਤੇ ਬਹੁਤ ਵੱਡਾ ਨਾਮ ਬਣ ਜਾਂਦਾ ਹੈਗਾ ਆ, ਪਰ ਕਈ ਕਹਿ ਦਿੰਦੇ ਆ, ਕਈ ਕਹਿ ਦਿੰਦੇ ਆ ਕਿ ਦੇਖੋ ਜੀ, ਕੁਰਬਾਨੀ ਤਾਂ ਕੋਈ ਕਰਨੀ ਪੈਂਦੀ ਹੈਗੀ ਆ, ਪਰ ਜਦੋਂ ਜੇਕਰ ਤੁਹਾਡਾ ਘਰ ਪਰਿਵਾਰ ਵਗੈਰਾ ਜਿਹੜਾ ਆ ਮੁਸ਼ਕਲਾਂ ਵਿੱਚ ਜਾਂ ਤੁਸੀਂ ਖੁਦ ਤੰਗੀਆਂ ਦਾ ਵੀ ਸਾਹਮਣਾ ਕਰਦੇ ਫਿਰੋ, ਅਤੇ ਫਿਰ ਜਿਹੜਾ ਹੈਗਾ ਕਿ ਇਹ ਸਮਾਜ ਸੇਵਾ ਜਿਹੜੀ ਕਰਨੀ ਹੈਗੀ ਆ, ਮੇਰੇ ਆਪਣੇ ਨਿੱਜੀ ਵਿਚਾਰ ਨੇ, ਫਿਰ ਇਹ ਮੈਂ ਤਾਂ ਠੀਕ ਨਹੀਂ ਸਮਝਦਾ ਹੈਗਾ। ਸਮਾਜ ਸੇਵਾ ਵੀ ਤਾਂ ਹੀ ਚੰਗੀ ਲੱਗਦੀ ਹੈਗੀ ਅਗਰ ਤੁਸੀਂ ਖੁਦ ਖੁਸ਼ਹਾਲ ਹੈਗੇ ਆ ਅਤੇ ਫਿਰ ਹੀ ਤੁਸੀਂ ਕਰ ਸਕਦੇ ਆ। ਮੇਰੇ ਕਹਿਣ ਦਾ ਭਾਵ ਇਹ ਵੀ ਨਹੀਂ ਹੈਗਾ ਕਿ ਤੁਸੀਂ ਜੇ ਖੁਸ਼ਹਾਲ ਨਹੀਂ ਵੀ ਹੈਗੇ ਤਾਂ ਸਮਾਜ ਸੇਵਾ ਛੱਡ ਦਿਓ, ਲੇਕਿਨ ਕਰੋ ਆਪਣੇ ਦਾਇਰੇ ਦੇ ਵਿੱਚ ਰਹਿ ਕੇ ਕਰੋ, ਆਪਣੇ ਉਨੇ ਕੁ ਦਾਇਰੇ ਵਿੱਚ ਰਹਿ ਕੇ ਕਰੋ ਕਿ ਜਿੰਨਾ ਕੁ ਤੁਹਾਨੂੰ ਪੁੱਗ ਜਾਵੇ। ਨਾਲ ਦੀ ਨਾਲ ਤੁਸੀਂ ਆਪਣੇ ਕਾਰੋਬਾਰ ਵੀ ਸੈੱਟ ਕਰਦੇ ਰਹੋ, ਆਪਣੇ ਆਉਣ ਵਾਲੇ ਜਿਹੜਾ ਕੋਈ ਮੁਸ਼ਕਲ ਆ ਜਾਵੇ, ਕਿਤੇ ਪੈਸੇ ਧੇਲੇ ਦੀ ਸਮੱਸਿਆ ਆ ਜਾਂਦੀ ਆ, ਤਾਂ ਉਹ ਵੀ ਤੁਹਾਨੂੰ ਨਾ ਆਵੇ। ਨਾਲ ਦੀ ਨਾਲ ਉਹ ਵੀ ਜੁਗਾੜ ਪੰਜਾਬੀ 'ਚ ਜਿਹਨੂੰ ਕਹਿੰਦੇ ਆ, ਉਹ ਕਰਦੇ ਰਹਿਣਾ ਚਾਹੀਦਾ ਹੈਗਾ ਆ। ਬਾਕੀ ਅੱਜ ਤੱਕ ਮੈਨੂੰ ਬੇਹੱਦ ਹੀ ਪਿਆਰ ਮਿਲਿਆ ਇਲਾਕੇ ਦਾ, ਜ਼ਿਲ੍ਹੇ ਦਾ, ਹਰ ਹਰ ਜਗ੍ਹਾ ਤੋਂ ਕਾਫੀ ਮੈਨੂੰ ਅੱਜ ਤੱਕ ਜਿਹੜਾ ਕਿ ਹਰ ਇੱਕ ਦਾ ਪਿਆਰ ਮਿਲਿਆ ਔਰ ਮਿਲ ਵੀ ਰਿਹਾ ਹੈਗਾ ਆ। ਅਤੇ ਮੈਂ Nawanshahr Doaba YouTube channel ਰਾਹੀਂ ਇਸ ਵਾਰ ਜਿੰਨਾ ਕੁ ਵੀ ਹੋ ਸਕਦਾ ਹੈਗਾ ਆ ਕਿ ਮੈਂ ਕਿਸੇ ਤੋਂ ਪੈਸੇ ਨਹੀਂ ਲਏ ਹੈਗੇ ਚੈਨਲ ਦੇ ਉੱਪਰ ਕਿਸੇ ਦੀ ਖਬਰਾਂ ਕਵਰ ਕਰਨ ਦੇ ਜਾਂ ਕੁਛ ਵਗੈਰਾ ਦੇ ਵੀ, ਠੀਕ ਆ, ਅਤੇ ਨਾ ਕੋਈ ਐਡਵਰਟਾਈਜ਼ਮੈਂਟ ਮੈਂ ਕਿਤੋਂ ਲੈ ਰਿਹਾ ਹੈਗਾ ਆ ਕਿ ਆਪਣੇ ਅਜੇ ਵੀ ਫਿਲਹਾਲ ਪੈਟਰੋਲ ਫੂਕ ਰਿਹਾ। ਬੇਸ਼ੱਕ ਮੈਂ ਖੁਦ ਵੀ ਕਈ ਵਾਰ ਮੁਸ਼ਕਲਾਂ ਦੇ ਵਿੱਚ ਫਸ ਜਾਂਦਾ ਆ, ਮੈਨੂੰ ਵੀ ਇੱਧਰ ਉੱਧਰੋਂ ਜੋ ਮੈਂ ਪਹਿਲਾਂ ਗੱਲਾਂ ਕਰ ਚੁੱਕਾ ਹੈਗਾ ਆ। ਹੁਣ ਮੈਂ ਸਿਰਫ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਜਿਹੜੇ ਨਵੇਂ ਨਵੇਂ ਉੱਠੇ ਹੈਗੇ ਆ ਅਤੇ ਚਾਅ ਹੈਗਾ ਸਮਾਜ ਸੇਵਾ ਕਰੀਏ, ਪਹਿਲਾਂ ਆਪਣਾ ਘਰ ਪਰਿਵਾਰ ਅਤੇ ਆਪਣੇ ਆਪ ਨੂੰ ਖੁਸ਼ਹਾਲ ਬਣਾ ਲਓ ਅਤੇ ਫਿਰ ਤੁਸੀਂ ਸਮਾਜ ਸੇਵਾ ਕਰਦੇ ਰਹੋ ਅਤੇ ਫਿਰ ਤੁਹਾਨੂੰ ਕਿਸੇ ਦਿਨ ਆ ਕੇ ਤੁਹਾਨੂੰ ਪਛਤਾਉਣਾ ਨਹੀਂ ਪਵੇਗਾ। ਕਿਉਂਕਿ ਤੁਸੀਂ ਸ਼ਾਇਦ ਯਕੀਨ ਨਹੀਂ ਕਰਨਾ ਹੈਗਾ, ਮੈਂ ਤੁਹਾਨੂੰ ਆਪਣੀ ਗੱਲ ਦੱਸ ਦਿੰਦਾ ਕਿ ਇੰਨੀਆਂ ਮੁਸ਼ਕਲਾਂ ਆਈਆਂ, ਇੰਨੀਆਂ ਮੁਸ਼ਕਲਾਂ ਆਈਆਂ, ਕਈ ਸਾਲ ਮੁਸ਼ਕਲਾਂ ਆਉਂਦੀਆਂ ਰਹੀਆਂ ਅਤੇ ਜਿੰਨੀਆਂ ਮੇਰੇ ਕੋਲ ਸ਼ੀਲਡਾਂ ਪਈਆਂ ਸੀ, ਸਭ ਪੈਸੇ ਇਨਾਮ ਇਨੂਮ ਆ ਕੇ ਗੁੱਸੇ 'ਚ ਆ ਕੇ ਮੈਂ ਸਾਰੇ ਬਾਹਰ ਸੁੱਟ ਦਿੱਤੇ। ਹੁਣ ਮੈਂ ਕਿਤੇ ਵੀ ਸਟੇਜ 'ਤੇ ਜਾ ਕੇ ਮੈਂ ਪਹਿਲੇ ਕਹਿ ਦਿੰਦਾ ਹੁੰਦਾ ਕਿ ਮੇਰਾ ਸਨਮਾਨ ਨਾ ਕਰੋ, ਮੈਂ ਸਨਮਾਨ ਲੈਂਦਾ ਹੀ ਨਹੀਂ ਹੁਣ ਹੈਗਾ। ਮੈਂ ਕਹਿ ਦਿੰਦਾ ਹੁੰਦਾ ਵੀ ਜਿਹੜਾ ਤੁਸੀਂ ਮੈਨੂੰ ਸਨਮਾਨ ਕਰਨਾ ਆ, ਜਦੋਂ ਮੈਂ ਪੱਤਰਕਾਰੀ ਦੇ ਵਾਧੇ ਤੋਂ ਆਉਂਦਾ ਆ, ਜਿੰਨੇ ਦੇ ਤੁਸੀਂ ਮੈਨੂੰ ਸਰੋਪਾ ਸਾਹਿਬ ਦੇਣਾ ਆ, ਤੁਸੀਂ ਮੈਨੂੰ ਸ਼ੀਲਡ ਦੇਣੀ ਆ ਜਾਂ ਕੋਈ ਮੈਨੂੰ ਇੱਕ ਪੱਤਰ ਦੇਣਾ ਆ, ਉਹਦੀ ਬਜਾਏ ਤੁਸੀਂ ਮੇਰਾ ਪੈਟਰੋਲ ਖਰਚਾ ਹੀ ਦੇ ਦਿਆ ਕਰੋ ਤਾਂ ਜੋ ਆਪਣਾ ਘਰ ਪਰਿਵਾਰ ਵੀ ਅਸੀਂ ਚਲਾ ਸਕੀਏ। ਸੋ ਇਹ ਕੁਝ ਕੁ ਗੱਲਾਂ ਆ, ਇਹ ਮੇਰੇ ਨਿੱਜੀ ਵਿਚਾਰ ਆ। ਬਾਕੀ ਤੁਹਾਡੇ ਆਪਣੇ ਕੀ ਵਿਚਾਰ ਹੋ ਸਕਦੇ ਹੈਗੇ ਆ, ਸਹਿਮਤ ਜਾਂ ਅਸਹਿਮਤੀ ਵੱਖਰਾ ਮੈਟਰ ਆ। ਸੋ ਜੋ ਮੈਂ ਆਪਣੇ ਜ਼ਿੰਦਗੀ ਦੇ ਤਜਰਬੇ ਤੋਂ ਅੱਜ ਤੱਕ ਸਿੱਖਿਆ ਹੈਗਾ ਆ, ਨਾਮ ਜਿਹੜਾ ਆ, ਇਹ ਵੀ ਮਾਲਕ ਕਿਸੇ ਨੂੰ ਬਖਸ਼ਿਸ਼ ਕਰਦਾ ਆ। ਬਹੁਤ ਵਾਰ ਸੋਚੀਦਾ, ਮੈਂ ਵੀ ਸੋਚਦਾ ਵੀ ਸਮਾਜ ਸੇਵਾ ਛੱਡ ਦਈਏ, ਕਿਆ ਲੈਣਾ ਦੇਣਾ ਇਹਨਾਂ ਗੱਲਾਂ ਤੋਂ। ਪਰ ਜਦੋਂ ਵੀ ਕਿਸੇ ਨੂੰ ਦੁਖੀ ਦੇਖਦੇ ਆ, ਚਾਹੇ ਆਪਣੀ ਸਮਰੱਥਾ ਹੋਵੇ ਨਾ ਹੋਵੇ, ਉਸ ਵੇਲੇ ਮਦਦ ਦੇ ਲਈ ਜਿਹੜਾ ਮੈਦਾਨ ਦੇ ਵਿੱਚ ਅਸੀਂ ਤੁਰ ਪਈਦਾ ਹੈਗਾ ਆ। ਆਪਣੇ ਕਾਰੋਬਾਰ ਛੱਡ ਕੇ ਵੀ ਜਿਹੜੀ ਹੈਗੀ ਆ ਉਹ ਅਸੀਂ ਸੜਕਾਂ 'ਤੇ ਪਏ ਬੜੇ ਜ਼ਖਮੀਆਂ ਨੂੰ ਚੱਕਿਆ, ਅੱਜ ਤੱਕ ਬਹੁਤ ਕਰਦੇ ਰਹੇ ਹੈਗੇ ਆ। ਪਰ ਮੈਂ ਤੁਹਾਨੂੰ ਲਾਸਟ ਵਿੱਚ ਇਹੀ ਕਹਿਣਾ ਚਾਹਾਂਗਾ, ਪਹਿਲਾਂ ਆਪਣਾ ਘਰ ਪਰਿਵਾਰ ਦੇਖੋ, ਖੁਦ ਨੂੰ ਦੇਖੋ, ਆਪਣੇ ਕਾਰੋਬਾਰ ਨੂੰ ਦੇਖੋ, ਫਿਰ ਸਮਾਜ ਸੇਵਾ ਵੀ ਜਿਹੜੀ ਆ ਕਿ ਬੜਾ ਆਨੰਦਮਈ ਲੱਗਦੀ ਹੈਗੀ ਆ। ਜੇਕਰ ਅਸੀਂ ਘਰੋਂ ਹੀ ਖੁਸ਼ਹਾਲ ਨਹੀਂ ਹੈਗੇ, ਅਸੀਂ ਪੈਸੇ ਪੈਸੇ ਨੂੰ ਮੁਹਤਾਜ ਹੋ ਜਾਂਦੇ ਹਾਂ, ਸਬਜ਼ੀ ਲਿਆਉਣ ਤੱਕ ਨੂੰ, ਆਟੇ ਤੱਕ ਦੇ ਪੈਸੇ ਸਾਡੇ ਖੜ੍ਹ ਜਾਂਦੇ ਹੈਗੇ ਆ, ਅਤੇ ਫਿਰ ਉਹ ਸਮਾਜ ਸੇਵਾ ਜਿਹੜੀ ਹੈਗੀ ਆ, ਸੋਚ ਕੇ ਦੇਖੋ, ਤੁਹਾਨੂੰ ਤਾਂ ਚੰਗੀ ਲੱਗਦੀ ਹੋਏਗੀ, ਪਰ ਤੁਹਾਡੇ ਪਰਿਵਾਰ ਨੂੰ ਬਿਲਕੁਲ ਨਹੀਂ ਚੰਗੀ ਲੱਗਦੀ ਹੋਏਗੀ, ਕਿਉਂਕਿ ਮੁਸ਼ਕਲ ਦੇ ਵਿੱਚ ਤਾਂ ਉਹ ਵੀ ਨਾਲ ਤੁਹਾਡੇ ਆ ਜਾਂਦਾ। ਸੋ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਧੰਨਵਾਦ।